ਪਰਮੇਸ਼ਰ ਨੂੰ ਆਪਾਂ ਜੇ ਪਰਮੇਸ਼ਰ 'ਚ ਆ ਗਏ, ਜੇ ਆਪਾਂ ਕੰਮ ਹੀ ਨਾ ਛੱਡੇ ਪੁਰਾਣੇ, ਤੇ ਫਿਰ ਪਰਮੇਸ਼ਰ ਨੇ ਕੀ ਲੈਣਾ ਆਪਣੇ ਕੋਲੋਂ? ਉਹਨੂੰ ਹੋਰ ਬਥੇਰੇ ਹੈਗੇ ਆ। ਹਾਲੇਲੂਇਆ। ਪਰਮੇਸ਼ਰ ਨੂੰ ਨਹੀਂ ਘਾਟਾ, ਆਪਾਂ ਨੂੰ ਘਾਟਾ ਪੈਂਦਾ ਸੱਚਮੁੱਚ ਜਦੋਂ ਆਪਾਂ ਪਰਮੇਸ਼ਰ ਤੋਂ ਦੂਰ ਜਾਂਦੇ ਹਾਂ। ਹਾਲੇਲੂਇਆ। ਜੋ ਉਹਨੇ ਆਪਾਂ ਨੂੰ ਚੁਣਿਆ, ਆਪਾਂ ਥਾਈਂ ਥਾਈਂ ਤੁਰੇ ਫਿਰਦੇ ਸੀ, ਸਿਆਣਿਆਂ ਦੇ ਉੱਠ ਕੇ ਡਾਕਟਰਾਂ ਦੇ ਚੱਕਰ ਲਾ ਲਏ, ਕੋਰਟ ਕਚਹਿਰੀਆਂ ਚ ਲਾ ਲਏ, ਪਰਮੇਸ਼ਰ ਆਪਾਂ ਨੂੰ ਕੱਢ ਕੇ ਲਿਆਇਆ ਵਾ। ਕਾਹਤੋਂ ਕੱਢ ਕੇ ਲਿਆਇਆ? ਉਹ ਆਪਣੇ ਨਾਲ ਪਿਆਰ ਕਰਦਾ ਹੈ। ਹਾਲੇਲੂਇਆ। ਅੱਜ ਦਾ ਕੀ ਪੜ੍ਹਨਾ ਆਪਾਂ? ਰੋਮੀਆਂ ਦਾ ਬਾਰਾਂ, ਦੋ ਸੌ ਅਠਤਾਲੀ ਪੇਜ ਤੇ ਆ ਨਵੇਂ ਨੇਮ ਦੇ ਵਿੱਚ, ਰੋਮੀਆਂ ਦਾ ਬਾਰਾਂ। ਇੱਥੇ ਕੀ ਲਿਖਿਆ? ਜਿਉਂਦੇ ਬਲੀਦਾਨ ਮਸੀਹ ਵਰਤਾਰਾ। ਹਾਲੇਲੂਇਆ। ਕਹਿੰਦਾ, ਸੋ ਹੇ ਭਰਾਵੋ, ਮੈਂ ਪਰਮੇਸ਼ਰ ਦੀਆਂ ਰਹਿਮਤਾਂ ਦੀ ਖਾਤਰ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਰ ਨੂੰ ਭਾਉਂਦਾ ਬਲੀਦਾਨ ਕਰਕੇ ਚੜ੍ਹਾਵੋ, ਇਹ ਤੁਹਾਡੀ ਰੂਹਾਨੀ ਬੰਦਗੀ ਹੈ। ਹਾਲੇਲੂਇਆ। ਕੀ ਕਿਹਾ ਇੱਥੇ ਪੌਲਸ ਨੇ? ਇੱਥੇ ਕੀ ਕਿਹਾ ਵੈ? ਪਰਮੇਸ਼ਰ ਦੀਆਂ ਰਹਿਮਤਾਂ ਦੀ ਖਾਤਰ ਕਹਿੰਦਾ ਤੁਹਾਡੇ ਅੱਗੇ ਮੈਂ ਬੇਨਤੀ ਕਰ, ਤੁਸੀਂ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਰ ਨੂੰ ਭਾਉਂਦਾ ਬਲੀਦਾਨ ਕਰਕੇ ਚੜ੍ਹਾਵੋ। ਹਾਲੇਲੂਇਆ। ਇਹ ਕੀ ਹੈ? ਕਹਿੰਦਾ ਤੁਹਾਡੀ ਰੂਹਾਨੀ ਬੰਦਗੀ ਹੈ। ਹਾਲੇਲੂਇਆ। ਦੇਹੀ ਕਿਵੇਂ ਹੋਣੀ ਚਾਹੀਦੀ? ਆਪਣੀ ਦੇਹੀ ਆਪਣੀ ਸਾਫ਼ ਪਵਿੱਤਰ ਹੋਣੀ ਚਾਹੀਦੀ ਹੈ। ਹਾਲੇਲੂਇਆ। ਇਹ ਕਹਿੰਦਾ ਪਰਮੇਸ਼ਰ ਕਹਿੰਦਾ ਇਹ ਜਿਹੜੀ ਹੈਂਕਲ ਹੈ, ਇਹ ਪਵਿੱਤਰ ਆਤਮਾ ਦਾ ਮੰਦਰ ਆ, ਜਿਹੜੀ ਆਪਣੀ ਦੇਹ ਹੈ। ਹਾਲੇਲੂਇਆ। ਇਹਦੇ 'ਚ ਕੀ ਹੁੰਦਾ ਵੈ? ਪਰਮੇਸ਼ਰ ਦਾ ਵਾਸ ਹੋਣਾ ਚਾਹੀਦਾ ਹੈ। ਹਾਲੇਲੂਇਆ। ਉਹ ਕਹਿੰਦਾ ਤੇਰੀ ਦੇਹ ਨੂੰ ਦਾਗ ਨਾ ਲੱਗੇ, ਕਾਸੇ ਦਾ ਵੀ ਨਾ ਲੱਗੇ, ਇਹਨੂੰ ਪਵਿੱਤਰ ਰੱਖਣਾ ਵੈ। ਆਪਾਂ ਕਿਹੜੇ ਕੰਮ ਕਰਨੇ? ਜਿਹੜੇ ਪਰਮੇਸ਼ਰ ਨੂੰ ਚੰਗੇ ਲੱਗਦੇ ਆ। ਹਾਲੇਲੂਇਆ। ਪਰਮੇਸ਼ਰ ਨੂੰ ਜਿਹੜੇ ਚੰਗੇ ਲੱਗਦੇ ਆ, ਨਹੀਂ ਤਾਂ ਉਹਨੂੰ ਜਿੰਨਾ ਮਰਜ਼ੀ ਸ਼ਿੰਗਾਰ ਲਓ, ਇਹ ਕੋਈ ਉਹਦਾ ਫਾਇਦਾ ਨਹੀਂ। ਹਾਲੇਲੂਇਆ। ਪਰਮੇਸ਼ਰ ਨੂੰ ਵੀ ਆਪਾਂ ਪਸੰਦ ਆਉਣਾ ਚਾਹੀਦਾ। ਉਹ ਕਹਿੰਦਾ ਮੈਂ ਤੇਰੀ ਆਵਾਜ਼ ਨਹੀਂ ਵੇਖਦਾ, ਮੈਂ ਤੇਰਾ ਰੰਗ ਰੂਪ ਨਹੀਂ ਵੇਖਦਾ, ਮੈਂ ਤੇਰਾ ਦਿਲ ਵੇਖਦਾ। ਹਾਲੇਲੂਇਆ। ਦਿਲ ਦੇ ਵਿੱਚ ਸੱਚਮੁੱਚ ਇਹ ਕਹਿੰਦਾ, ਉਹ ਕਹਿੰਦਾ ਜਿਹੜਾ ਤੇਰਾ ਸਰੀਰ ਹੈ ਪਵਿੱਤਰ ਆਤਮਾ ਦਾ ਮੰਦਰ ਹੈ। ਹਾਲੇਲੂਇਆ। ਇਹਦੇ 'ਚ ਆਪਾਂ ਕੋਈ ਮੰਦਰ 'ਚ ਆਪਾਂ ਕਿਹੜੀਆਂ ਚੀਜ਼ਾਂ ਚੜਾਉਣੇ ਹੁੰਦੇ ਆ? ਚੰਗੀਆਂ ਚੜਾਉਣੇ ਹੁੰਦੇ ਆ, ਚੰਗੀਆਂ ਚੜਾਉਣੇ ਹੁੰਦੇ ਆ। ਹਾਲੇਲੂਇਆ। ਇਹਦੇ 'ਚ ਵੀ ਆਪਾਂ ਦੇਹ ਨੂੰ ਦਾਗ ਨਹੀਂ ਲੱਗਣ ਦੇਣਾ ਗਾ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ, ਤਾਂ ਜੋ ਤੁਸੀਂ ਸਿਆਣ ਲਵੋ ਕਿ ਪਰਮੇਸ਼ਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ। ਹਾਲੇਲੂਇਆ। ਆਪਾਂ ਕਿਹੜੇ ਯੁੱਗ ਦੇ ਬਣ ਗਏ? ਪਹਿਲਾਂ ਆਪਾਂ ਸੀਗੇ ਸੰਸਾਰ ਦੇ। ਹਾਲੇਲੂਇਆ। ਸੰਸਾਰ ਵਾਲੇ ਹੀ ਕੰਮ ਕਰਦੇ ਸੀਗੇ। ਜਦੋਂ ਪ੍ਰਭੂ 'ਚ ਆ ਗਏ ਤੇ ਆਪਾਂ ਉਹਦੇ ਸਰੂਪ 'ਤੇ ਉਹਨੇ ਆਪਾਂ ਨੂੰ ਬਣਾਇਆ। ਹਾਲੇਲੂਇਆ। ਕਹਿੰਦਾ ਮੈਂ ਤੁਹਾਡੀ ਸਾਰੇ ਕੰਮ ਵੀ ਤੁਹਾਡੇ ਕਿਹੋ ਜਿਹੇ ਬਣਨੇ ਚਾਹੀਦੇ ਆ? ਜਿਹੜੇ ਪਰਮੇਸ਼ਰ ਨੂੰ ਚੰਗੇ ਲੱਗਦੇ ਆ। ਹਾਲੇਲੂਇਆ। ਪਰਮੇਸ਼ਰ ਨੂੰ ਆਪਾਂ ਜੇ ਪਰਮੇਸ਼ਰ 'ਚ ਆ ਗਏ, ਜੇ ਆਪਾਂ ਕੰਮ ਹੀ ਨਾ ਛੱਡੇ ਪੁਰਾਣੇ, ਤੇ ਫਿਰ ਪਰਮੇਸ਼ਰ ਨੇ ਕੀ ਲੈਣਾ ਆਪਣੇ ਕੋਲੋਂ? ਉਹਨੂੰ ਹੋਰ ਬਥੇਰੇ ਹੈਗੇ ਆ। ਹਾਲੇਲੂਇਆ।
ਪਰਮੇਸ਼ਰ ਨੂੰ ਨਹੀਂ ਘਾਟਾ, ਆਪਾਂ ਨੂੰ ਘਾਟਾ ਪੈਂਦਾ ਸੱਚਮੁੱਚ ਜਦੋਂ ਆਪਾਂ ਪਰਮੇਸ਼ਰ ਤੋਂ ਦੂਰ ਜਾਂਦੇ ਹਾਂ। ਹਾਲੇਲੂਇਆ। ਜੋ ਉਹਨੇ ਆਪਾਂ ਨੂੰ ਚੁਣਿਆ, ਆਪਾਂ ਥਾਈਂ ਥਾਈਂ ਤੁਰੇ ਫਿਰਦੇ ਸੀ, ਸਿਆਣਿਆਂ ਦੇ ਉੱਠ ਕੇ ਡਾਕਟਰਾਂ ਦੇ ਚੱਕਰ ਲਾ ਲਏ, ਕੋਰਟ ਕਚਹਿਰੀਆਂ ਚ ਲਾ ਲਏ, ਪਰਮੇਸ਼ਰ ਆਪਾਂ ਨੂੰ ਕੱਢ ਕੇ ਲਿਆਇਆ ਵਾ। ਕਾਹਤੋਂ ਕੱਢ ਕੇ ਲਿਆਇਆ? ਉਹ ਆਪਣੇ ਨਾਲ ਪਿਆਰ ਕਰਦਾ ਹੈ। ਹਾਲੇਲੂਇਆ। ਤੇ ਆਪਾਂ ਵੀ ਪਰਮੇਸ਼ਰ ਨਾਲ ਓਨਾ ਹੀ ਪਿਆਰ ਕਰਨਾ ਜਿੰਨਾ ਪਰਮੇਸ਼ਰ ਆਪਾਂ ਨੂੰ ਪਿਆਰ ਕਰਦਾ ਵਾ। ਹਾਲੇਲੂਇਆ। ਇਹ ਤੋਂ ਬਾਅਦ ਕੋਈ ਰੱਬ ਹੈ ਨਹੀਂ ਗਾ ਹੋਰ, ਇੱਕੋ ਹੀ ਐਂਡ ਹੀ ਹੈ। ਹਾਲੇਲੂਇਆ। ਉਹ ਕਹਿੰਦਾ ਆਦਿ ਤੇ ਅੰਤ ਮੈਂ ਹੀ ਹਾਂ, ਕਹਿੰਦਾ। ਹਾਲੇਲੂਇਆ। ਅੰਤ ਇਹੀ ਹੈ, ਉਦੋਂ ਬਾਅਦ ਕੋਈ ਰੱਬ ਹੋਰ ਹੈ ਨਹੀਂ ਗਾ। ਹਾਲੇਲੂਇਆ। ਕਹਿੰਦਾ ਤਾਂ ਮੈਂ ਤਾਂ ਉਸ ਕਿਰਪਾ ਤੋਂ ਜਿਹੜੀ ਮੈਨੂੰ ਦਾਨ ਹੋਈ ਤੁਹਾਡੇ ਵਿੱਚੋਂ ਹਰੇਕ ਨੂੰ ਆਖਦਾ ਹਾਂ, ਉਹ ਆਪਣੇ ਆਪ ਨੂੰ ਜਿੰਨਾ ਚਾਹੀਦਾ ਉਸ ਨਾਲੋਂ ਵੱਧ ਨਾ ਸਮਝੇ। ਹਾਲੇਲੂਇਆ। ਕਿੰਨਾ ਸਮਝੇ? ਜਿੰਨਾ ਕਹਿੰਦਾ ਆਪਣੇ ਆਪ ਨੂੰ ਚਾਹੀਦਾ, ਉਹ ਤੋਂ ਵੱਧ ਨਹੀਂ। ਹਾਲੇਲੂਇਆ। ਆਪਾਂ ਪਰਮੇਸ਼ਰ ਚ ਆ ਕੇ ਸੱਚਮੁੱਚ ਨੀਵੇਂ ਹੋ ਕੇ ਰਹਿਣਾ ਵੈ। ਹਾਲੇਲੂਇਆ। ਉਹ ਕਈ ਵਾਰੀ ਪਰਮੇਸ਼ਰ ਦੀ ਮਰਜ਼ੀ ਆ, ਉੱਚਿਆਂ ਨੂੰ ਵੀ ਨੀਵੇਂ ਕਰ ਦਿੰਦਾ ਤੇ ਨੀਵਿਆਂ ਨੂੰ ਉੱਚੇ ਕਰ ਦਿੰਦਾ। ਹਾਲੇਲੂਇਆ।